ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅੱਜ ਜਿਹੜਾ ਬਹੁਤ ਘਟੀਆ ਕਰਮ ਕੀਤਾ ਸਰਕਾਰ ਨੇ, ਕਿਉਂਕਿ ਜਿਹੜਾ 13 ਫਰਵਰੀ ਤੋਂ ਲੈ ਕੇ ਸਾਡਾ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਰਤਨਗੜ੍ਹ ਬਾਰਡਰ ਹੋਵੇ, ਜਿੱਥੇ ਕਿਸਾਨਾਂ ਦੀਆਂ ਕਿਸਾਨੀ ਮੰਗਾਂ ਮਨਵਾਉਣ ਲਈ ਸੰਘਰਸ਼ ਚੱਲ ਰਿਹਾ ਸੀ ਤੇ ਉਸ ਨੂੰ ਅਸੀਂ ਵਧਾਉਣ ਦੇ ਲਈ, ਗਰਮ ਕਰਨ ਲਈ, ਸਰਕਾਰ ਨੂੰ ਵਧਾਉਣ ਦੇ ਲਈ, ਜਿੱਥੇ ਅਨੇਕਾਂ ਕਿਸਾਨ ਜਿਹੜੇ ਸ਼ਹੀਦੀਆਂ ਵੀ ਪਾ ਚੁੱਕੇ ਨੇ ਔਰ ਫੱਟੜ ਵੀ ਹੋਏ ਨੇ ਉਸ ਮੋਰਚੇ ਦੇ ਵਿੱਚ। ਤੇ ਆ 26 ਤਰੀਕ ਨੂੰ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਅਮਰ ਅਨਸ਼ਨ, ਜਿਹਨੂੰ ਮਰਨ ਵਰਤ ਤੇ ਅੱਜ ਬੈਠਣਾ ਸੀ 12 ਵਜੇ, ਤੇ ਸਰਕਾਰ ਨੇ ਰਾਤ ਉਹਨਾਂ ਨੂੰ 3 ਵਜੇ ਮੋਰਚੇ ਦੇ ਵਿੱਚੋਂ ਜਬਰੀ ਟਰਾਲੀ ਦੇ ਵਿੱਚੋਂ ਤੋੜ ਕੇ ਉਹਨਾਂ ਨੂੰ ਪੁਲਿਸ ਜਿਹੜੀ ਹਿਰਾਸਤ ਵਿੱਚ ਲੈ ਕੇ ਚੁੱਕ ਕੇ ਲੈ ਗਈ। ਅਸੀਂ ਇਸ ਮਾਧਿਅਮ ਰਾਹੀਂ ਸਰਕਾਰ ਦੀ ਘੋਰ ਨਿੰਦਿਆ ਕਰਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ, ਇਹਦੀ ਨੀਅਤ ਸਾਫ਼ ਨਹੀਂ ਕਿਸਾਨਾਂ ਲਈ। ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ, ਅੱਜ ਜਿਹੜਾ ਖਨੌਰੀ ਬਾਰਡਰ ਤੇ ਟੋਟਲ ਭਾਰਤ ਦੇ ਵਿੱਚੋਂ ਜਿਹੜੇ ਜਥੇ ਚੱਲਣੇ ਸ਼ੁਰੂ ਹੋ ਗਏ ਆ ਤੇ ਜਿਹੜਾ ਅਗਲਾ ਪ੍ਰੋਗਰਾਮ ਆ, ਉੱਥੇ ਮੀਟਿੰਗ ਕਰਕੇ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ, ਤਾਂ ਜੋ ਕਿ ਸਰਕਾਰ ਦੀ ਜਿਹੜੀ ਇਹ ਘਟੀਆ ਕਰਤੂਤ ਆ, ਘਟੀਆ ਸ਼ੈਲੀ ਆ, ਇਹਨੂੰ ਨੰਗਾ ਕਰਾਂਗੇ ਲੋਕਾਂ ਦੇ ਵਿੱਚ। ਤੇ ਅੱਜ ਦੇ ਜਿਹੜੇ ਜਥੇ ਸਾਡੇ ਸਾਰੇ ਤਕਰੀਬਨ ਸ਼ਾਮ ਤੱਕ ਸਾਰੇ ਜਥੇ ਜਿਹੜੇ ਭਾਰਤ ਦੇ ਵਿੱਚੋਂ ਉੱਥੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਪਹੁੰਚ ਜਾਣਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੇਗੀ! ਧੱਕੇਸ਼ਾਹੀ ਨਹੀਂ ਚੱਲੇਗੀ! ਧੱਕੇਸ਼ਾਹੀ ਨਹੀਂ ਚੱਲੇਗੀ!